ਅੱਜ ਦੀ ਵੀਡੀਓ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਇਆ ਵਧੀਆ ਜਿਹਾ ਸਾਊਂਡ। ਹਾਂਜੀ, ਇਹ ਹੈਗਾ ਆਪਣੇ Crispy ਜਿਹੇ Fries, ਜਿਹੜੇ ਬਹੁਤ ਜ਼ਿਆਦਾ Tasty ਬਣਦੇ ਹੈ ਤੇ ਬਹੁਤ ਜਲਦੀ ਵਿੱਚ ਬਣ ਕੇ ਤਿਆਰ ਹੋ ਜਾਂਦੇ ਹੈ। ਪਰ ਇਹਨਾਂ ਨੂੰ ਬਣਾਉਣ ਲਈ ਇੱਕ ਦੋ ਗੱਲਾਂ ਖਾਸ ਹੁੰਦੀਆਂ ਨੇ ਜਿਨ੍ਹਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਤੇ ਤੁਹਾਡੇ ਵੀ ਜਿਹੜੇ Fries ਹੈ ਇਸੇ ਤਰ੍ਹਾਂ ਹੀ ਸਾਊਂਡ ਦੇਣਗੇ। ਇਹਦੇ ਲਈ ਆਪਾਂ ਜੀ ਕੀ ਕੀਤਾ, ਤਿੰਨ ਚਾਰ ਲੈ ਲਏ ਜੀ ਲੰਬੇ ਆਲੂ ਲੈ ਲੈਣੇ ਆ ਤੁਸੀਂ ਸਭ ਤੋਂ ਪਹਿਲਾਂ, ਫਿਰ ਉਹਨਾਂ ਨੂੰ ਛਿੱਲ ਕੇ ਧੋ ਲੈਣਾ ਤੇ ਤੁਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਕੱਟ ਲੈਣਾ ਹੈਗਾ। ਫਿਰ ਜਦੋਂ ਤੁਸੀਂ ਸਾਰੇ ਕੱਟ ਲਏ ਤਾਂ ਸਾਫ਼ ਪਾਣੀ ਦੇ ਵਿੱਚ ਹਲਕਾ ਜਿਹਾ ਤੁਸੀਂ ਉਹਨਾਂ ਨੂੰ ਧੋ ਲੈਣਾ ਹੈਗਾ। ਆਲੂਆਂ ਦੇ ਵਿੱਚ ਜਿਹੜਾ ਹੈਗਾ ਸਟਾਰਚ ਬਹੁਤ ਜ਼ਿਆਦਾ ਹੁੰਦਾ, ਤਾਂ ਇਹਨਾਂ ਨੂੰ ਬਾਰ-ਬਾਰ ਧੋਣ ਦੀ ਆਪਾਂ ਨੂੰ ਜ਼ਰੂਰਤ ਨਹੀਂ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਰੱਖ ਦਾਂਗੇ ਗਰਮ ਤੇ ਉਹਦੇ ਵਿੱਚ ਆਲੂਆਂ ਨੂੰ ਪਾ ਦਾਂਗੇ। ਤਾਂ ਇਹਨੂੰ ਆਪਾਂ 3 ਤੋਂ 4 ਮਿੰਟ ਤੱਕ ਇਸ ਗਰਮ ਪਾਣੀ ਦੇ ਵਿੱਚ ਰੱਖਾਂਗੇ, ਜਦੋਂ ਤੱਕ ਪਾਣੀ ਫੁੱਲ ਗਰਮ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਆਪਾਂ ਦੇਖੋ ਗੈਸ ਨੂੰ ਬੰਦ ਕਰ ਦਾਂਗੇ। ਇਹਦੇ ਉਬਾਲੇ ਵਗੈਰਾ ਆਪਾਂ ਕੁਝ ਨਹੀਂ ਦੇਵਾਂਗੇ, ਬਸ ਆਲੂਆਂ ਨੂੰ ਇਹਦੇ ਵਿੱਚ ਹੀ 2-3 ਮਿੰਟ ਤੱਕ ਹਿਲਾਉਂਦੇ ਰਵਾਂਗੇ। ਇਸ ਪਾਣੀ ਦੇ ਉੱਪਰ ਹਲਕੀ ਜਿਹੀ ਇੱਕ ਝੱਗ ਜਿਹੀ ਬਣ ਜੂਗੀ, ਜਿਹੜਾ ਵੀ ਆਲੂਆਂ ਦਾ ਸਟਾਰਚ ਹੋਊਗਾ ਉਹ ਬਾਹਰ ਨਿਕਲ ਜੂਗਾ। ਨਹੀਂ ਤਾਂ ਇਹਨਾਂ ਨੂੰ ਆਪਾਂ ਨੂੰ 4-5 ਵਾਰੀ ਧੋਣਾ ਪੈਂਦਾ, ਤਾਂ ਉਹਦੀ ਕੋਈ ਜ਼ਰੂਰਤ ਨਹੀਂ। ਨਾਲੇ ਇਹਦੇ ਨਾਲ Fries ਹੈ ਜਿਹੜੇ ਉਹ ਬਹੁਤ ਜ਼ਿਆਦਾ Tasty ਬਣਦੇ ਆ, Crispy ਬਣਦੇ ਆ। ਤੇ ਫਿਰ ਇਹਨਾਂ ਨੂੰ ਆਪਾਂ ਹੌਲੀ-ਹੌਲੀ ਕੱਢ ਕੇ ਇੱਕ ਕੱਪੜੇ ਦੇ ਉੱਪਰ ਪਾ ਲਾਂਗੇ। ਵੈਸੇ ਤਾਂ Fries ਹਰ ਕੋਈ ਬਣਾਉਂਦਾ ਹੋਊਗਾ ਕਿਉਂਕਿ ਇਹ ਬੜੇ ਸਿੰਪਲ ਬਣਦੇ ਨੇ। ਆਲੂਆਂ ਨੂੰ ਕੱਟੋ ਤੇ ਬਣਾਓ, ਪਰ ਇਹ ਹਰੇਕ ਦੇ ਬਣਾਉਣ ਦਾ ਤਰੀਕਾ ਜਿਹੜਾ ਉਹ ਵੱਖੋ ਵੱਖਰਾ ਹੁੰਦਾ। ਤਾਂ ਇਹ ਤਰੀਕੇ ਨਾਲ ਬਣਾਉਂਗੇ ਬੜੇ ਹੀ Tasty ਤੇ ਬਹੁਤ ਜ਼ਿਆਦਾ ਵਧੀਆ ਬਣਨਗੇ। ਜਿਵੇਂ ਤੁਸੀਂ ਸਾਰੇ Fries ਨੂੰ ਬਾਹਰ ਕੱਢ ਲਓਗੇ ਤਾਂ ਇਹਦਾ ਜਿਹੜਾ ਗਿੱਲਾਪਨ ਹੈਗਾ ਉਹ ਭਾਫ ਦੇ ਰਾਹੀਂ ਦੂਰ ਹੋ ਜਾਊਗਾ ਤੇ 1-2 ਮਿੰਟਾਂ ਵਿੱਚ ਹੀ ਇਹ ਸੁੱਕ ਜਾਣਗੇ। ਪਰ ਤੁਸੀਂ ਇਹਨਾਂ ਨੂੰ ਬਿਲਕੁਲ ਠੰਡੇ ਕਰ ਲੈਣਾ। ਜਦੋਂ ਹੀ ਇਹ ਠੰਡੇ ਹੋ ਜਾਣਗੇ ਤਾਂ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਪਾਉਣੇ ਆ ਤੁਸੀਂ 2 ਚਮਚ ਕੋਰਨ ਫਲੋਰ ਦੇ ਤੇ 1 ਚਮਚ ਪਾਇਆ ਜੀ ਆਪਾਂ ਮੈਦੇ ਦਾ। ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ ਇਹਨੂੰ ਤੁਸੀਂ ਹਿਲਾਉਂਦੇ ਰਹੋ। ਬਣਾਉਣ ਵਿੱਚ ਬੜਾ ਹੀ ਆਸਾਨ ਹੈ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ Tasty ਬਣਦੇ ਨੇ ਇਹ। ਪਰ ਤੁਸੀਂ ਇੱਥੇ ਧਿਆਨ ਰੱਖਿਓ ਕਿ ਜਿਹੜਾ ਤੁਸੀਂ ਇਹ ਸਮਾਨ ਪਾਓਗੇ ਇਹ ਓਨਾ ਹੀ ਹੋਵੇ ਜਿੰਨਾ ਕੁ ਆਲੂਆਂ ਨੂੰ ਟੱਚ ਕਰ ਲਏ, ਜ਼ਿਆਦਾ ਨਹੀਂ ਪਾਉਣਾ। ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਇੱਕ ਥਾਲ ਦੇ ਵਿੱਚ ਕੱਢ ਲੈਣਾ ਹੈਗਾ ਤੇ ਜਿਹੜਾ ਤੁਹਾਡਾ ਨੀਚੇ ਮੈਦਾ ਵਗੈਰਾ ਰਹਿ ਗਿਆ ਤਾਂ ਤੁਸੀਂ ਨਿਚਲੇ Fries ਹੈਗੇ ਜਿਹੜੇ ਉਹ ਸਾਰੇ ਉਹ ਛੰਨਣੀ ਵਗੈਰਾ ਨਾਲ ਤੁਸੀਂ ਛਾਣ ਲਿਓ ਤਾਂ ਕਿ ਉੱਪਰ ਜ਼ਿਆਦਾ ਇਹਨਾਂ ਦੇ ਕੁਛ ਵੀ ਨਾ ਲੱਗੇ। ਤੇ ਆਪਣੇ ਇਹ ਆਲੂ ਹੋ ਗਏ ਜੀ ਤਿਆਰ। ਇਸ ਤੋਂ ਬਾਅਦ ਇਹਨਾਂ ਦੇ ਉੱਪਰ ਜਿਹੜੀਆਂ ਚੀਜ਼ਾਂ ਆਪਾਂ ਪਾਵਾਂਗੇ ਉਹ ਤੁਹਾਡੀ ਪਸੰਦ ਹੈ। ਚਾਹੇ ਤਾਂ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਫਰਾਈ ਕਰ ਸਕਦੇ ਹੋ ਪਰ ਇਹਦੇ ਉੱਪਰ ਪਾਈਆਂ ਆਪਾਂ ਥੋੜ੍ਹੀਆਂ ਜਿਹੀਆਂ ਚੀਜ਼ਾਂ, ਜਿਹਦੇ ਨਾਲ ਇਹ ਬਹੁਤ ਜ਼ਿਆਦਾ Tasty ਹੋ ਜੂ। ਇਹਨੂੰ ਫਰਾਈ ਕਰਨ ਵੇਲੇ ਵੀ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈਗਾ, ਤਾਂ ਹੀ ਇਹ ਬਹੁਤ ਜ਼ਿਆਦਾ Crispy ਬਣਦੇ ਆ। ਆਪਾਂ ਇਹਦੇ ਉੱਪਰ ਕਾਲੀ ਮਿਰਚ ਪਾਈ ਹੈ, ਕਾਲਾ ਨਮਕ ਪਾਇਆ ਤੇ ਥੋੜ੍ਹੀ ਜਿਹੀ ਕੁੱਟੀ ਹੋਈ ਸੁੱਕੀ ਲਾਲ ਮਿਰਚ ਪਾਈ ਹੈ। ਉਹ ਤੁਹਾਡੀ ਮਰਜ਼ੀ ਹੈ, ਜੇ ਤੁਹਾਡਾ ਦਿਲ ਕਰੇ ਪਾ ਦਿਓ, ਨਹੀਂ ਰਹਿਣ ਦਿਓ। ਉਸ ਤੋਂ ਬਾਅਦ ਜੀ ਤੇਲ ਨੂੰ ਤੁਸੀਂ ਫੁੱਲ ਗਰਮ ਕਰ ਲੈਣਾ ਤੇ ਗੈਸ ਨੂੰ ਤੁਸੀਂ ਬਿਲਕੁਲ ਸਲੋ ਨਹੀਂ ਕਰਨਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ Fries ਵਗੈਰਾ ਵਿੱਚ ਪਾ ਦਿੰਦੇ ਹਾਂ, ਤੇਲ ਜਾਂ ਉੱਪਰ ਉੱਠਣ ਲੱਗਦਾ ਹੈ, ਤਾਂ ਆਪਾਂ ਨਾਲ ਦੀ ਨਾਲ ਹੀ ਗੈਸ ਨੂੰ ਘੱਟ ਕਰ ਦਿੰਦੇ ਹਾਂ, ਤਾਂ ਉੱਥੇ ਆਪਣੇ ਜਿਹੜੇ Fries ਹੈ ਉਹ ਖਰਾਬ ਹੋ ਜਾਂਦੇ ਆ। ਤੁਸੀਂ ਇਹਨੂੰ ਤੇਲ ਨੂੰ ਫੁੱਲ ਗਰਮ ਰੱਖਿਓ ਤੇ ਇੱਥੇ ਆਪਾਂ ਇਹਨਾਂ ਨੂੰ 6 ਤੋਂ 7 ਮਿੰਟ ਤੱਕ ਲਗਾਤਾਰ ਪਕਾਉਣਾ ਹੈਗਾ। ਇਸੇ ਤਰੀਕੇ ਦੇ ਨਾਲ ਹਲਕਾ ਹਲਕਾ ਜਿਹਾ ਤੁਸੀਂ ਇਹਨੂੰ ਹਿਲਾਉਂਦੇ ਰਹੋ ਤੇ ਦੇਖੋ ਥੋੜ੍ਹੀ ਜਿਹੀ ਦੇਰ ਬਾਅਦ ਹੀ ਇਹ ਬਣ ਕੇ ਤਿਆਰ ਹੋ ਜਾਣਗੇ। ਤੇ ਹਜੇ ਪਰ ਇਹ ਖਾਣ ਲਾਇਕ ਨਹੀਂ ਹੋਏ, ਕਿਉਂਕਿ ਇਹਦਾ ਆਪਾਂ ਅੱਗੇ ਕੀ ਕਰਨਾ ਤੁਹਾਨੂੰ ਦੱਸਾਂਗੇ। ਤੇ ਇਹਨੂੰ ਆਪਾਂ ਕੱਢ ਲਿਆ ਜੀ ਸਾਰਿਆਂ ਨੂੰ ਬਾਹਰ। ਤੇ ਦੇਖੋ ਇਹ ਇੱਥੇ ਵੀ ਤੁਸੀਂ ਜਦੋਂ ਇਹਨਾਂ ਨੂੰ ਉੱਪਰ ਨੀਚੇ ਥੋੜ੍ਹਾ ਜਿਹਾ ਕਰੋਗੇ ਤਾਂ ਇਹ ਇੱਥੇ ਵੀ ਸਾਊਂਡ ਦੇਣਗੇ। ਪਰ ਆਪਾਂ ਇਹਨਾਂ ਨੂੰ ਹੋਰ ਕਿਵੇਂ ਵਧੀਆ ਬਣਾਉਣਾ, ਤਾਂ ਤੇਲ ਨੂੰ ਤੁਸੀਂ ਬਾਅਦ ਵਿੱਚ ਫੁੱਲ ਗਰਮ ਕਰ ਲੈਣਾ ਤੇ ਫਿਰ ਇਹ ਜਿਹੜੇ Fries ਤੁਸੀਂ ਸਾਰੇ ਪਹਿਲੀ ਵਾਰ ਕੱਢੇ ਸੀ, ਤਾਂ ਇਹ ਪੂਰੇ ਗਰਮ ਤੇਲ ਦੇ ਵਿੱਚ ਪਾ ਦੇਣੇ ਆ ਤੇ ਇੱਥੇ ਤੁਹਾਨੂੰ 2 ਤੋਂ 3 ਮਿੰਟ ਦਾ ਸਮਾਂ ਲੱਗੂਗਾ। ਤੇ ਇੱਥੇ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ, ਜਿਹੋ ਜਿਹਾ ਤੁਸੀਂ ਕਲਰ ਇਹਨਾਂ ਨੂੰ ਦੇਣਾ ਉਹੋ ਜਿਹਾ ਹੀ ਆ ਜਾਊਗਾ, ਚਾਹੇ ਤੁਸੀਂ ਇੱਥੇ 1.5 ਮਿੰਟ ਪਕਾ ਲਿਓ, ਚਾਹੇ 2 ਮਿੰਟ ਪਕਾ ਲਿਓ। ਆਪਾਂ ਇਹਨਾਂ ਨੂੰ ਜੀ ਗੋਲਡ ਜਿਹਾ ਕਰ ਲਿਆ, ਕਿਉਂਕਿ ਉਹ ਕਲਰ ਵੀ ਸੋਹਣਾ ਲੱਗਦਾ ਤੇ ਬਹੁਤ ਜ਼ਿਆਦਾ ਇੱਥੇ Crispy ਵੀ ਇਹ ਬਣ ਕੇ ਤਿਆਰ ਹੋ ਗਏ। ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਹੌਲੀ ਹੌਲੀ ਕੱਢ ਲੈਣਾ ਬਾਹਰ। ਦੇਖੋ ਇਹ ਬਹੁਤ ਵਧੀਆ ਲੱਗ ਰਿਹਾ, ਇਹਨਾਂ ਦਾ ਕਲਰ ਵੀ ਸੋਹਣਾ ਆਇਆ ਤੇ ਬਾਕੀ ਇਹ ਬਹੁਤ ਜ਼ਿਆਦਾ Crispy ਬਣਿਆ ਤੇ ਬਣਾਉਣ ਵਿੱਚ ਬਹੁਤ ਜ਼ਿਆਦਾ ਆਸਾਨ ਹੈ। ਬਸ ਇਹਦੇ ਵਿੱਚ ਜਿਹੜੀਆਂ ਇਹ ਦੋ ਚਾਰ ਗੱਲਾਂ ਤੁਸੀਂ ਉਹ ਧਿਆਨ ਨਾਲ ਰੱਖ ਲਿਓ ਤੇ ਉਸੇ ਤਰੀਕੇ ਨਾਲ ਹੀ ਇਹਨਾਂ ਨੂੰ ਬਣਾਇਓ ਤੇ ਤੁਹਾਡੇ ਵੀ ਜਿਹੜੇ Fries ਹੈ ਬਹੁਤ ਜ਼ਿਆਦਾ ਵਧੀਆ ਬਣਨਗੇ। ਤੇ 10-15 ਰੁਪਏ ਦੇ ਆਲੂਆਂ ਵਿੱਚ ਪੂਰੀ ਫੈਮਿਲੀ ਮਜ਼ੇ ਕਰ ਲੈਂਦੀ ਹੈ ਆਰਾਮ ਨਾਲ, ਕਿਉਂਕਿ ਜਦੋਂ ਆਪਾਂ ਬਾਹਰੋਂ ਇਹੋ ਜਿਹੀਆਂ ਚੀਜ਼ਾਂ ਲਿਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਨੇ। ਤੇ ਇਸ ਤਰ੍ਹਾਂ ਬਣਾ ਕੇ ਖਾਇਓ ਤੇ ਇੰਜੋਏ ਕਰਿਓ ਤੇ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ Fries ਆ ਜਿਹੜੇ ਕਿਹੋ ਜਿਹੇ ਬਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।